ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈਂ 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 ਸਭ ਜਗ ਭਇਓ, ਜੈ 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 ਸੁਰਲੋਕ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਉਚੇਚੇ ਸਮਾਗਮ, ਵਿਸ਼ੇਸ਼ ਸਮਾਗਮ ਆਉਣ ਵਾਲੀ 23 ਨਵੰਬਰ ਨੂੰ ਡੇਰਾ ਕਾਰ ਸੇਵਾ ਕਰਨਾਲ ਵਿਖੇ ਹੋਣ ਜਾ ਰਹੇ ਹਨ। ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਡੇਰਾ ਕਾਰ ਸੇਵਾ ਵਾਲਿਆਂ ਦੀ ਗਾਈਡੈਂਸ ਦੇ ਅੰਦਰ ਇੰਟਰਨੈਸ਼ਨਲ ਸਿੱਖ ਫੋਰਮ, ਦਸ਼ਮੇਸ਼ ਅਖਾੜਾ ਅਤੇ ਹੋਰ ਗੁਰਦੁਆਰਾ ਕਮੇਟੀਆਂ ਤੇ ਸਿੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ Ek Onkar Media ਵੱਲੋਂ ਕੀਤਾ ਜਾ ਰਿਹਾ ਹੈ। ਸਤਿਗੁਰ ਦਾ ਫਰਮਾਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਇਹ ਨਿਰੋਲ ਕੀਰਤਨ ਦਾ ਸਮਾਗਮ, ਜਿਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ 15 ਰਾਗਾਂ ਦੇ ਵਿੱਚ ਉਚਾਰੇ ਹੋਏ 59 ਸ਼ਬਦ ਤੇ 57 ਸ਼ਲੋਕ, ਜਿਨ੍ਹਾਂ ਨੂੰ ਅਸੀਂ ਨਾਵੇਂ ਮਹੱਲੇ ਦੇ ਸ਼ਲੋਕ ਵੀ ਕਹਿੰਦੇ ਹਾਂ, ਇਹ ਸੰਪੂਰਨ ਬਾਣੀ ਦਾ ਨਿਰੋਲ ਕੀਰਤਨ ਸਵੇਰੇ 8 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਕੌਮ ਦੇ ਬੜੇ ਹੀ ਖਾਸ ਪ੍ਰਸਿੱਧ ਕੀਰਤਨੀਏ ਤੇ ਨਾਲ ਹੀ ਇਸ ਸੰਪੂਰਨ ਬਾਣੀ ਦਾ ਸਾਰ ਰੂਪ ਦੇ ਵਿੱਚ ਕਥਾ ਵਿਚਾਰ ਕਰਨ ਵਾਸਤੇ ਉਚੇਚੇ ਤੌਰ ਤੇ ਸਿੰਘ ਸਾਹਿਬ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਉਚੇਚੇ ਤੌਰ ਤੇ ਪਹੁੰਚ ਰਹੇ ਹਨ। ਕੀਰਤਨ ਰਾਹੀਂ ਗੁਰੂ ਸਾਹਿਬ ਦੀ ਸੰਪੂਰਨ ਬਾਣੀ ਦਾ ਗਾਇਨ ਕਰਨ ਵਾਸਤੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸਾਹਿਬ ਭਾਈ ਜਬਰਤੋੜ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਭਾਈ ਸਾਹਿਬ ਭਾਈ ਜਗਮੋਹਨ ਸਿੰਘ ਜੀ ਪਟਿਆਲਾ ਵਾਲੇ ਤੇ ਨਾਲ ਭਾਈ ਸੁਖਵਿੰਦਰ ਸਿੰਘ ਜੀ ਕੰਗਰਾ ਪਾਣੀਪਤ ਵਾਲੇ, ਭਾਈ ਬਲਵਿੰਦਰ ਸਿੰਘ ਜੀ ਹਜੂਰੀ ਰਾਗੀ ਗੁਰਦੁਆਰਾ ਮੰਜੀ ਸਾਹਿਬ, ਭਾਈ ਇੰਦਰਜੀਤ ਸਿੰਘ ਜੀ ਹਜੂਰੀ ਰਾਗੀ ਗੁਰਦੁਆਰਾ ਸੁਖਮਨੀ ਸਾਹਿਬ ਸੈਕਟਰ 7, ਭਾਈ ਰਵਿੰਦਰ ਸਿੰਘ ਜੀ ਨਿਮਾਣਾ ਗੁਰਦੁਆਰਾ ਸਿੰਘ ਸਭਾ ਪ੍ਰੇਮਨਗਰ ਦੇ ਹਜੂਰੀ ਰਾਗੀ, ਭਾਈ ਤਜਿੰਦਰ ਸਿੰਘ ਜੀ ਸੰਨੀ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਨਿਊ ਰਾਮਨਗਰ ਹਜੂਰੀ ਰਾਗੀ, ਭਾਈ ਸਾਹਿਬ ਭਾਈ ਗੁਰਸੇਵਕ ਸਿੰਘ ਜੀ ਹਜੂਰੀ ਰਾਗੀ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਜੂੰਡਲਾ ਵਾਲੇ ਤੇ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਗੁਰਦੁਆਰਾ ਸਿੰਘ ਸਭਾ ਰਾਮਨਗਰ ਵਾਲੇ ਗੁਰੂ ਪਾਤਸ਼ਾਹ ਦੀ ਜਿਹੜੀ 15 ਰਾਗਾਂ ਦੇ ਵਿੱਚ 59 ਸ਼ਬਦ ਤੇ 57 ਸ਼ਲੋਕਾਂ ਦੀ ਸੰਪੂਰਨ ਬਾਣੀ ਦਾ ਕੀਰਤਨ ਸਵੇਰੇ 8 ਵਜੇ ਸ਼ੁਰੂ ਹੋਏਗਾ ਤੇ ਰਾਤ 11 ਵਜੇ ਤੱਕ ਪੰਥ ਪ੍ਰਸਿੱਧ ਰਾਗੀਆਂ ਦੁਆਰਾ ਗੁਰੂ ਸਾਹਿਬ ਦੀ ਸੰਪੂਰਨ ਬਾਣੀ ਦਾ ਕੀਰਤਨ ਕੀਤਾ ਜਾਵੇਗਾ ਤੇ ਕੀਰਤਨ ਤੋਂ ਉਪਰੰਤ ਸੰਪੂਰਨ ਬਾਣੀ ਦਾ ਸਾਰ ਰੂਪ ਵਿੱਚ ਕਥਾ ਵਿਚਾਰ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਮਹਾਨ ਸ਼ਹੀਦ ਭਾਈ ਮਤੀ ਦਾਸ ਜੀ ਦੀ ਨੌਵੀਂ ਪੀੜ੍ਹੀ ਤੇ ਭਾਈ ਪ੍ਰਯਾਗਾ ਜੀ ਦੀ 13ਵੀਂ ਪੀੜ੍ਹੀ ਵਿੱਚੋਂ ਭਾਈ ਚਰਨਜੀਤ ਸਿੰਘ ਜੀ ਉਚੇਚੇ ਤੌਰ ਤੇ ਇਹਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਨ ਲਈ, ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਰਹੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਨਿਰੋਲ ਕੀਰਤਨ ਦਾ ਸਮਾਗਮ ਹੈ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਜਿਸ ਮਹਾਨ ਗੁਰੂ ਦੇ ਸਿਮਰਨ ਮਾਤਰ ਨਾਲ, ਨਾਮ ਲੈਣ ਮਾਤਰ ਨਾਲ ਘਰ ਨੌ ਨਿਧਿ ਆਵੈ ਧਾਇ, ਤੁਹਾਡੇ ਘਰ ਨੌ ਨਿਧੀਆਂ, ਰਿੱਧੀਆਂ ਸਿੱਧੀਆਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਉਸ ਗੁਰੂ ਪਾਤਸ਼ਾਹ ਦੀ ਸੰਪੂਰਨ ਬਾਣੀ ਦਾ ਜਦੋਂ ਕੀਰਤਨ ਹੋਏਗਾ ਤੇ ਸਵੇਰ ਤੋਂ ਲੈ ਕੇ ਜਿਹੜੀਆਂ ਰੂਹਾਂ ਰਾਤ ਤੀਕਨ ਸੰਪੂਰਨ ਬਾਣੀ ਦੇ ਕੀਰਤਨ ਦੇ ਵਿੱਚ ਜੁੜਨਗੀਆਂ, ਉਹਨਾਂ ਤੇ ਗੁਰੂ ਸਾਹਿਬ ਦੀ ਕਿੰਨੀ ਕੁ ਬਖਸ਼ਿਸ਼ ਹੋਏਗੀ, ਇਹ ਅਸੀਂ ਆਪ ਮਹਿਸੂਸ ਕਰ ਸਕਦੇ ਹਾਂ। ਇਹਦੇ ਬਾਰੇ ਸਿਰਫ ਸੋਚਿਆ ਜਾ ਸਕਦਾ ਹੈ। ਅਸੀਂ ਧੰਨਵਾਦੀ ਹਾਂ ਦਸ਼ਮੇਸ਼ ਅਖਾੜਾ ਤੇ ਗੁਰੂ ਨਾਨਕ ਸੇਵਕ ਜੱਥਾ ਦੇ, ਜਿਨ੍ਹਾਂ ਨੇ ਸਟੇਜ ਦੀ ਸੇਵਾ, ਸਟੇਜ ਨੂੰ ਸਜਾਉਣ ਦੀ ਸੇਵਾ ਜਿਹੜੀ ਆ ਉਹ ਲਈ ਹੈ। ਜੋੜਿਆਂ ਦੀ ਸੇਵਾ ਨੌਜਵਾਨ ਸਿੱਖ ਸੇਵਾ ਦਲ ਵਾਲੇ ਵੀਰ ਕਰਨਗੇ। ਪਾਰਕਿੰਗ ਦੀ ਸੇਵਾ ਭਾਈ ਕਨ੍ਹਈਆ ਜੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲੇ ਵੀਰਾਂ ਨੇ ਜ਼ਿੰਮੇਵਾਰੀ ਲਈ ਹੈ ਤੇ ਲੰਗਰ ਵਰਤਾਉਣ ਦੀ ਸੇਵਾ ਨੌਜਵਾਨ ਸਭਾ ਰਾਮਨਗਰ ਵਾਲੇ ਵੀਰ ਜਿਹੜੇ ਨੇ ਉਹ ਕਰਨਗੇ। ਨਾਲ ਹੀ ਸ਼੍ਰੀ ਸਹਿਜ ਪਾਠ ਸੇਵਾ ਲਹਿਰ ਵੱਲੋਂ ਜਿਹੜੀਆਂ ਵੀ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਹਿੰਦੀ ਤੇ ਪੰਜਾਬੀ ਵਿੱਚ ਲੈਣਾ ਚਾਹੁੰਦੀਆਂ ਨੇ, ਤਾਂ ਕਿ ਉਹ ਸਹਿਜ ਪਾਠ ਅੱਗੇ ਗੁਰੂ ਸਾਹਿਬ ਦੇ ਨਿਮਿਤ ਕਰ ਸਕਣ, ਗੁਰਬਾਣੀ ਨਾਲ ਜੁੜ ਸਕਣ, ਉਹਨਾਂ ਨੂੰ ਇਹ ਸੈਂਚੀਆਂ ਵੀ ਭੇਟਾ ਰਹਿਤ ਦਿੱਤੀਆਂ ਜਾਣਗੀਆਂ ਤੇ ਨੌਵੇਂ ਪਾਤਸ਼ਾਹ ਦੀ ਬਾਣੀ ਦੇ ਗੁਟਕੇ ਵੀ ਭੇਟਾ ਰਹਿਤ ਦਿੱਤੀਆਂ ਜਾਣਗੀਆਂ, ਤਾਂ ਕਿ ਤੁਸੀਂ ਉਸ ਗੁਟਕਿਆਂ ਦੇ ਨਾਲ ਹੀ ਨਾਲ ਨਾਲ ਬਾਣੀ ਕੀਰਤਨ ਦੇ ਵਿੱਚ ਆਪ ਵੀ ਸ਼ਾਮਲ ਹੋ ਸਕੋ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਈਏ, ਗੁਰੂ ਸਾਹਿਬ ਦਾ ਜਸ ਸੁਣੀਏ। 23 ਨਵੰਬਰ ਸਵੇਰੇ 8 ਵਜੇ ਸਮਾਗਮ ਸ਼ੁਰੂ ਹੋ ਜਾਣੇ ਨੇ। ਰਾਤ 11 ਵਜੇ ਤੱਕ ਕੀਰਤਨ ਤੇ ਉਸ ਤੋਂ ਬਾਅਦ ਕਥਾ ਦੇ ਪ੍ਰਵਾਹ ਚੱਲਣੇ ਨੇ। ਗੁਰੂ ਕਾ ਲੰਗਰ ਸਵੇਰ ਤੋਂ ਸ਼ੁਰੂ ਹੋ ਜਾਏਗਾ, ਰਾਤ ਤੱਕ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਆਓ ਆਪਾਂ ਭਾਗਾਂ ਵਾਲੇ ਹਾਂ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੀ ਸ਼ਤਾਬਦੀ ਸਾਡੇ ਹੁੰਦਿਆਂ ਆਈ ਹੈ। ਅਗਲੀ ਪੀੜ੍ਹੀ ਦੇ ਵਿੱਚ ਅਸੀਂ ਹੋਣਾ ਨਹੀਂ, ਇਹੋ ਜਿਹਾ ਮੌਕਾ ਸਾਨੂੰ ਮਿਲਣਾ ਨਹੀਂ, ਤੇ ਆਪਾਂ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੇ ਵਿੱਚ ਇਹ ਜਿਹੜਾ ਉਚੇਚਾ ਪ੍ਰੋਗਰਾਮ, ਨਿਰਮੋਲ ਕੀਰਤਨ ਦਾ ਪ੍ਰੋਗਰਾਮ ਤੇ ਕਥਾ ਦਾ ਪ੍ਰੋਗਰਾਮ ਹੈ, ਕੋਈ ਰਾਜਨੀਤਿਕ ਵਿਚਾਰਾਂ ਨਹੀਂ, ਕਿਸੇ ਤਰ੍ਹਾਂ ਦੇ ਕੋਈ ਹੋਰ ਲੈਕਚਰ ਨਹੀਂ, ਗੁਰੂ ਨਾਲ ਜੁੜਨ ਦਾ ਇਹ ਸਮਾਗਮ ਹੈ। ਤੇ ਆਪਾਂ ਸਵੇਰੇ 8 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਇਹਨਾਂ ਸਮਾਗਮਾਂ ਵਿੱਚ ਪਰਿਵਾਰਾਂ ਸਮੇਤ ਸ਼ਾਮਲ ਹੋਈਏ ਤੇ ਇਸ ਸਮਾਚਾਰ ਨੂੰ, ਇਸ ਸਮਾਗਮ ਦੀ ਜਾਣਕਾਰੀ ਜਿਹੜੀ ਹੈ ਉਹ ਆਪਾਂ ਵੱਧ ਤੋਂ ਵੱਧ ਆਪਣੇ ਸੱਜਣਾ ਮਿੱਤਰਾਂ ਨਾਲ, ਹੋਰ ਸੰਗਤ ਤੱਕ ਜਿੰਨੀ ਵੀ ਸਾਂਝੀ ਕਰ ਸਕਨੇ ਹਾਂ, ਸਾਂਝੀ ਕਰੀਏ। ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਦਾਸ ਪ੍ਰਿਤਪਾਲ ਸਿੰਘ ਵੱਲੋਂ ਤੇ ਨਾਲ Ek Onkar Media ਦੀ ਸਮੂਹ ਟੀਮ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।